ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਜੀ ਸਾਡੀ ਮੈਡਮ ਨੂੰ ਮਮਤਾ ਨੂੰ।
ਹੈਲੋ ਜੀ, ਲਵ you ਜੀ।
ਠੀਕ ਹੈ ਜੀ, ਇੱਕ ਮਿਲਦੇ ਹਾਂ ਆਹ ਕੁੜੀ ਹੈ ਹੈਪੀ, ਇਹ ਪਤਾ ਨਹੀਂ ਕੀ ਗੱਲ ਹੈ ਬਾਈ, ਐਨਕੇ ਨਹੀਂ ਲਾਉਂਦੀ ਹੈਗੀ, ਨਿਗਾਹ ਤੋਂ ਲੱਗੀ ਹੋਈ ਹੈ ਜੀ।
ਬਈ ਲੱਗੀ ਹੋਈ ਹੈ ਨਿਗਾਹ ਤਾਂ,
ਮਾੜਾ ਦੁਬਾਰੇ ਦੱਸੋ ਕਿ ਨਿਗਾਹ ਤੋਂ ਲੱਗੀ ਹੋਈ ਹੈ?
ਨਿਗਾਹ ਤਾਂ ਲੱਗੀ ਹੋਈ, ਮੈਂ ਰੋਟੀ ਖਾ ਰਹੀ ਹਾਂ, ਗਲ ਚ ਫਸ ਗਈ।
ਰੋਟੀ ਖਾ ਰਹੇ ਤੂੰ? ਕਾਹਦੀ ਨਾ ਖਾ ਰਿਹਾ ਤੂੰ ਰੋਟੀ ਤੂੰ?
ਆਲੂਆਂ ਦੀ ਸਬਜ਼ੀ ਬਹੁਤ ਟੇਸਟੀ ਹੈ।
ਆਲੂ ਆਲੂਆਂ ਦੀ ਸਬਜ਼ੀ, ਚਾਰ ਰੋਟੀ।
ਚਾਰ ਰੋਟੀਆਂ ਦੇੜ
ਹੂੰ ਤਿੰਨ ਤਿੰਨ ਲੈ ਕੇ ਆਈ ਸੀ।
ਇੱਧਰ ਮੈਡਮ ਖਾ ਰਹੇ ਨੇ ਪੰਜੀਰੀ, ਵਾਓ, ਦੇਖ ਲਓ ਜੀ, ਸਪੈਸ਼ਲ ਪੰਜੀਰੀ ਰਲਾਤੀ ਮੈਡਮਾਂ ਵਾਸਤੇ ਅਸੀਂ ਨੇ।
ਪੰਜੀਰੀ ਰੋਟੀਆਂ ਮੈਂ ਤਿੰਨ ਖਾ ਹਟੀ।
ਠੀਕ ਹੈ ਜੀ, ਆਹ ਦੇਖ, ਆਹ ਕੁੜੀ ਵਾਸਤੇ ਸਪੈਸ਼ਲ ਪੰਜੀਰੀ ਰਲਾਤੀ, ਇਹਦੇ
ਹਾਂ,
ਇਹ ਪੰਜੀਰੀ ਦਾ
ਵਾਸਤੇ
ਆਹ ਕੁੜੀ ਵਾਸਤੇ
ਪੰਜੀਰੀ
ਆਹ ਬਾਵੇ ਉਹਨਾਂ ਨੂੰ ਪੰਜੀਰੀਆਂ ਖਵਾ ਖਵਾ ਦੇਖ ਕਿਵੇਂ
ਨਹੀਂ, ਸਾਰਿਆਂ ਵਾਸਤੇ।
ਪੰਜੀਰੀ ਦਾ ਮੇਰਾ ਦਿਓਰ ਲੈ ਕੇ ਆਇਆ ਬਈ ਆਪਦੀ ਭਾਬੀ ਨੂੰ।
ਲਾਲ ਕਰਤੇ ਬਾਵੇ ਹੋਰੀ। ਬਾਵੇ ਦੱਸ ਮਾੜਾ ਜਿਹਾ, ਪੰਜੀਰੀ ਖਾ ਕੇ ਕਿਵੇਂ ਫੀਲ ਲੱਗ ਰਿਹਾ? ਵਧੀਆ ਪੰਜੀਰੀ ਹੈ?
ਪੰਜੀਰੀ ਖਾ ਖਾ ਕੇ ਵੀਰੇ ਢਿੱਡ ਵੱਧ ਗਏ, ਹੁਣ ਪੰਜੀਰੀ ਨਹੀਂ ਖਾਂਦੇ, ਹੁਣ ਛੱਡੀ ਹੋਈ ਆ, ਰੋਟੀ ਘਟਾ ਰੱਖੀ ਹੈ।
ਹਾਂ, ਅੱਛਾ
ਹੁਣ ਆਹ ਕੁੜੀ ਤੇ ਫੋਕਸ ਆ ਸਾਰਾ
ਦੇਖ ਲਓ ਆ ਕੇ ਸਵਾ ਸਪੈਸ਼ਲ।
ਅੱਛਾ,
ਵੀ ਇਹ ਕੁੜੀ ਥੋੜੀ ਜਿਹੀ ਭਾਰੀ ਹੋ ਜੇ, ਇਹ ਮਰੀ ਜੀ ਰਹਿੰਦੀ ਹੈ।
ਠੀਕ ਠੀਕ ਹੈ।
ਛੋਟਾ ਹਾਥੀ ਬਣ ਜੂਗਾ ਜੇ ਮੋਟੀ ਹੋ ਗਈ ਤਾਂ।
ਹਾਂ,
ਮੈਂ ਪਤਲੀ ਹੋ ਜਾ, ਮੇਰੇ ਵਾਸਤੇ ਕੋਈ ਨੁਕਸਾ ਦੱਸ ਦੋ।
ਤੁਸੀਂ ਰੋਟੀ ਛੱਡੋ।
ਬਾਵੇ ਕੈਮਰਾ ਆ ਮਾਈਕ ਲਾ ਦਿਆ ਕਰੇ ਤੇ ਦੇਖਾ ਕੀ ਕਹਿੰਦੇ।
ਹਾਂ,
ਰੋਟੀ ਨਹੀਂ ਬਈ ਛੱਡੀ ਜਾਂਦੀ ਹੈਗੀ। ਲੈ
ਜੇ
ਚਾਰ ਤਾਂ ਉਹਨੇ ਰੋਟੀਆਂ ਦੇ ਲਿਆ, ਰੋਟੀਆਂ ਕਿੱਥੋਂ ਛੱਡ ਦੂ?
ਤਿੰਨ ਤਿੰਨ ਖਾਧੀ ਨੇ, ਤਿੰਨ।
ਜੇ ਪਤਲਾ ਹੋਣਾ ਰੋਟੀ ਛੱਡਣੀ ਪਊ, ਚਾਹ ਛੱਡਣੀ ਪਊਗੀ, ਠੀਕ ਹੈ। ਰੋਟੀ ਖਾਣ ਤੋਂ ਬਾਅਦ ਨਾਲ ਜਿਹੜਾ ਆਪਾਂ ਪਾਣੀ ਪੀਂਦੇ ਉਹ ਬੰਦ ਕਰਨਾ ਪਊਗਾ।
ਉਹ ਤਾਂ ਮੈਂ ਵੈਸੇ ਹੀ ਨਹੀਂ ਪੀਂਦੀ।
ਰੋਟੀ ਤਾਂ ਕਿੱਥੋਂ ਛੱਡ ਲੂਗੇ, ਪ੍ਰਾਣ ਨਾ ਛੱਡ ਦੇਵੇ ਆਪਣੇ।
ਹਾਂ ਸਹੀ ਗੱਲ ਹੈ, ਕੋਈ ਸ਼ੱਕ ਨਹੀਂ।
ਚੱਲ ਕੋਈ ਨਹੀਂ, ਪੁਰਾਣਾ ਨਹੀਂ ਛੱਡਣੀ,
ਮੇਰਾ ਤਾਂ ਹੁਣ ਜੀ ਕਰੀ ਜਾਂਦਾ ਮੈਂ ਪੰਜੀਰੀ ਵੀ ਖਾ ਲਾ ਰੋਟੀ ਦੇ ਨਾਲ ਨਾਲ।
ਲੈ
ਨਹੀਂ ਫਿਰ ਇਹ ਖਾਣ ਸੁਰ ਵਾਲਾ ਕੰਮ ਹੋ ਜਾਂਦਾ ਹੁੰਦਾ ਸਾਰਾ
ਹਾਂ
ਪੰਜੀਰੀ ਪਨੀਰੀ ਦਾ ਤੇਰਾ ਘਰ ਵਾਲਾ ਮੇਰੇ ਵਾਸਤੇ ਲੈ ਕੇ ਆਇਆ।
ਤੁਸੀਂ।
ਉਹ ਕੰਮ ਹੋਇਆ ਪਿਆ ਮੇਰੇ ਨਾਲ ਵੀ ਢਿੱਡ ਭਰ ਗਿਆ, ਨੀਤ ਨਹੀਂ ਭਰੀ ਹੈਗੀ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਸਾਡੇ
ਭੁੱਖ ਲੱਗੀ ਹੈ।
ਹੂੰ, ਹੋਰ ਲਾ ਰਿਵਿਊ ਲੈ ਇਹਨਾਂ ਦੇ ਵੀ, ਹੋਰ ਕੀ ਕੁਛ ਖਾਂਦੇ ਨੇ, ਸਿਹਤ ਬਾਰੇ ਪੁੱਛ ਵੀ ਇਹਨਾਂ ਦੀ ਸਿਹਤ ਦਾ ਰਾਜ ਕੀ ਹੈ, ਅਸਲ ਉਹ ਚੀਜ਼ ਪੁੱਛ ਇਹਨਾਂ
ਵੀਡੀਓ ਨੂੰ ਪਿਆਰ ਕਰਿਆ ਕਰੋ। ਹਾਂ,
ਮੇਰੀ ਫਿਟਨੈਸ
ਨੂੰ।
ਸਿਹਤ ਬਾਰੇ ਤਾਂ ਇਹੋ ਜਿਹਾ
ਦਾ ਰਾਜ,
ਇੱਕ ਮਿੰਟ ਜੀ, ਇੱਧਰ ਮਾਈਕ ਇੱਧਰ,
ਹੀ ਹੈ। ਮੈਂ ਦੱਸਦੀ ਚੱਲ ਕੋਈ
ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਪਹਿਲਾਂ ਤੁਸੀਂ ਦੱਸੋ।
ਗੱਲ ਨਹੀਂ, ਮੈਂ ਉੱਚੀ ਬੋਲਦੀ ਆ।
ਇਹ ਆ ਲਓ, ਆ ਵੀ ਲਓ,
ਹਾਂ, ਆ ਮਾਈਕ ਲੈ ਲਓ।
ਮੈਂ ਦੱਸਦੀ ਆ, ਸਿਹਤ ਦਾ ਤਾਂ ਇਹੋ ਜਿਹਾ ਕੰਮ ਹੋਇਆ ਪਿਆ, ਕਈ ਤਾਂ ਵਿਚਾਰੇ ਸ਼ੂਟ ਵਾਲੇ ਜਿਹੜੇ ਹੈਗੇ ਆ ਵਧੀਆ ਹਨਾ, ਚਲੋ ਤੁਹਾਡੇ ਵਰਗੇ ਵਧੀਆ ਧਿਆਨ ਵਿਆਨ ਰੱਖਦੇ ਆ।
ਥੋੜਾ ਦੂਰ।
ਕਈ ਐ ਹੁੰਦਾ ਬਈ ਜਾਂਦਿਆਂ ਨੂੰ ਕੁਛ ਵੀ ਨਹੀਂ ਪੁੱਛਦੇ, ਨਾ ਚਾਹ ਨਾ ਪਾਣੀ, ਚੌਲ ਮੱਥੇ ਮਾਰਦੇ ਆ, ਉਹ ਵੀ ਰੁੱਖੇ।
ਮੈਂ ਮੈਂ ਤੇ ਮੈਂ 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 ਤੇਰੀ ਗੱਲ ਸਮਝ ਗਿਆ, ਤੂੰ ਕਿਹਨਾਂ ਦਾ ਨਾਮ ਲੈਣਾ ਚਾਹੁੰਦੀ ਹੈ।
ਉਹ ਨਾ ਮਤਲਬ ਰੁੱਖੇ ਸੁੱਖੇ ਚੌਲ ਮੱਥੇ ਮਾਰਦੇ ਆ, ਨਾ ਦਹੀਂ ਨਾ ਦੂੰ, ਬਸ ਕੁਛ ਨਹੀਂ, ਬਸ ਕੀ ਕਹਿਣਾ ਚਾਹਣਗੇ, ਬਸ ਮੈਂ ਕੁਛ ਨਹੀਂ ਕਹਿ ਸਕਦੀ।
ਆਪਦਾ ਲੈ ਕੇ ਜਾਓ ਫਿਰ ਰੋਟੀ। ਮੇਰੀ ਗੱਲ ਸੁਣੋ ਜੀ, ਜਦ ਪਤਾ ਚਲੋ ਬੰਦਿਆਂ ਨੇ ਕੰਮ ਕਰਵਾਉਣਾ,
ਹੂੰ
ਹੂੰ,
ਕਿਉਂ ਰੋਟੀ ਪਾਣੀ ਆਪਣੀ ਸਿਰਦਰਦੀ ਆ।
ਬਈ ਕਈ ਵਾਰ ਐ
ਇੱਕ ਮਿੰਟ ਮੈਡਮ,
ਯਾਰ ਉਹ ਨਹੀਂ
ਹੁੰਦਾ, ਇੱਕ ਮਿੰਟ ਬਈ, ਕਈ ਵਾਰ, ਇੱਕ ਮਿੰਟ,
ਮੈਂ ਗੱਲ ਕਰ ਰਹੀ ਹਾਂ, ਇੱਕ ਮਿੰਟ, ਇੱਕ ਮਿੰਟ,
ਉਹ ਗੱਲ ਸਮਝ ਨਹੀਂ ਰਹੀ ਤੂੰ, ਗੱਲੇ ਨਹੀਂ ਸਮਝ ਰਹੀ ਹੈਗੀ ਕੀ ਗੱਲ ਆ, ਤੂੰ ਗੱਲ ਨਹੀਂ ਸਮਝ ਰਹੀ ਵੀ ਕਿੱਥੇ ਗੱਲ ਆ ਰਹੀ ਹੈ।
ਕਈ ਵਾਰ ਕਈ ਹਾਂ ਕਈ ਵਾਰ ਸਿਚੁਏਸ਼ਨ ਇਹ ਹੁੰਦੀ ਹੈ, ਤੈਨੂੰ ਸਮਝਾਉਣਾ ਜ਼ਰੂਰੀ ਨਹੀਂ ਹੈਗਾ, ਬਾਅਦ ਚ ਦੱਸਾਂਗੇ।
ਫਿਰ ਸਮਝਾਓ ਫਿਰ ਮੈਨੂੰ।
ਪਤਾ ਗੱਲ ਕੀ ਹੁੰਦੀ ਆ ਵੀ ਤੇਰੇ ਵਾਲੀ ਗੱਲ ਵੀ ਵੱਡੀ ਕਰਦੇ ਬੰਦਾ ਲਿਜਾ ਸਕਦਾ ਘਰੋਂ। ਹੁਣ ਬਈ ਘਰੇ ਸਵੇਰੇ ਸਵੇਰੇ ਕੰਮ ਹੀ ਇੰਨੇ ਹੁੰਦੇ ਆ ਹਨਾ, ਤੁਹਾਨੂੰ ਵੀ ਪਤਾ, ਤੇ ਬੰਦਾ ਫਿਰਦਾ ਕਾਹਦੇ ਵਾਸਤੇ?
ਮੇਰੇ ਮੂੰਹ ਤੇ ਕਾਹਨੂੰ ਸਹੀ ਹੈ।
ਢਿੱਡ ਵਾਸਤੇ ਹੀ ਫਿਰਦਾ ਹਨਾ। ਜੇ ਬੰਦੇ ਨੂੰ ਪੇਟ ਭਰ ਖਾਣਾ ਹੀ ਨਾ ਮਿਲੇ ਫਿਰ ਫਾਇਦਾ ਕੀ ਹੈ?
ਕਹਿੰਦੇ ਮੈਂ ਸੁਣਿਆ, ਕਹਿੰਦੇ ਉਹ ਐਵੇਂ ਕਹਿੰਦੇ ਨੇ ਵੀ ਚੌਲ ਆਪੇ ਬਣਾ ਲਓ, ਹੈ ਕਹਿੰਦੇ ਨੇ ਵੀ ਚੌਲ ਆਪ ਬਣਾਓ ਤੇ ਆਪ ਖਾਓ।
ਹਾਂ ਕਹਿ ਵੀ ਦਿੰਦੇ ਆ, ਹਾਂ ਕਹਿ ਦਿੰਦੇ ਆ, ਕੋਈ ਸ਼ੱਕ ਨਹੀਂ।
ਉਹ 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 ਕਹਿੰਦੇ ਵੀ ਪੇਸਟੀਆਂ ਆਪ ਚੋਰੀਆਂ ਪੇਸਟੀਆਂ ਕਰੀਮ ਰੋਲ ਖਾਂਦੇ ਨੇ।
ਕੌਣ ਖਾਂਦੇ ਆ?
ਖਾਂਦੇ ਨੇ ਮੁੰਡੇ ਨੇ, ਕੋਈ ਮਿੱਤਰ ਦੋਸਤ ਨੇ।
ਪਰ ਮੇਰੇ ਨਾਲ ਤਾਂ ਨਹੀਂ ਏਦਾਂ ਕਦੇ ਹੋਇਆ ਵਿੱਚ ਵਿੱਚ ਮੈਂ
ਅੱਛਾ, ਤੂੰ ਤੂੰ ਉੱਥੇ ਗਈ ਨਹੀਂ ਨਾ, ਤੂੰ ਗਈ ਨਹੀਂ ਉੱਥੇ ਨਾ।
ਤੂੰ ਸਮਝ ਲੈ ਗੁਰੀ ਹੋਈ ਐ, ਗੁਰੀ ਹੋਈ ਕਰਦਾ, ਗੁਰੀ ਹੋਈ ਐ ਕਰਦਾ ਹੈ ਨਾ ਗੁਰੀ।
ਇਹ ਭੇਜੋ ਫਿਰ ਯਾਰ, ਦਰਸ਼ਨ ਕਰਾਓ ਚੈਨਲ ਦੇ।
ਮੈਂ ਤਾਂ ਬਈ ਰੋਟੀ ਪਾਣੀ ਆਪਦਾ ਲੈ ਕੇ ਜਾਂਦੀ ਹੁੰਦੀ ਆ ਪਹਿਲੀ ਗੱਲ, ਆਪਣਾ ਫਰੂਟ ਵਗੈਰਾ ਲੈ ਜਾਂਦੀ ਆ।
ਗੁਰੀ ਬਾਈ ਕਰਦਾ, ਆਪਾਂ ਇਹ ਕਹਿੰਦਾ ਨੀ ਗੁਰੀ ਬਾਈ ਕਰੀਮ ਰੋਲ ਲਿਆ ਲਿਆ ਕੇ ਦਿੰਦਾ।
ਜਿੱਥੇ ਪਤਾ ਵੀ ਹਾਂ ਚਲੋ ਰੋਟੀ ਪਾਣੀ ਦਾ ਆਪਾਂ ਨੂੰ ਨਹੀਂ ਵੀ ਕਈ ਵਾਰ ਸਵਾਦ ਲੱਗਦਾ ਕਿਤੇ, ਚਲੋ ਕੱਲੀ ਲੇਡੀਜ਼ ਹੁੰਦੀਆਂ ਨਹੀਂ ਬਣਾ ਸਕਦੇ ਨੇ ਰੋਟੀਆਂ, ਆਪਾਂ ਆਪਣਾ ਖਾਣ ਪੀਣ ਨੂੰ ਲੈ ਜਾਂਦੇ ਆ। ਪਰ ਇਹ ਜਿਹੜਾ ਕੁਛ ਇਹਨਾਂ ਨਾਲ ਹੋਇਆ ਪਤਾ ਨਹੀਂ, ਮੈਂ ਜਦੋਂ ਕੈਮਰਾ ਆਫ ਹੋਊਗਾ ਫਿਰ ਪੁੱਛੂੰਗੀ ਇਹਨਾਂ ਨੂੰ, ਫਿਰ ਤੁਹਾਨੂੰ ਵਲੌਗ ਬਣਾ ਕੇ ਦੱਸੂੰਗੀ ਕਿਹਨਾਂ ਹੋਇਆ।
ਨਾ ਅਸੀਂ ਦੱਸਣਾ ਨਹੀਂ ਹੈਗਾ ਹੁਣ, ਤੂੰ ਸਾਡੀ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਕਿਉਂ ਬਾਈ? ਹੁਣ ਅਸੀਂ ਦੱਸਣਾ ਨਹੀਂ ਹੈਗਾ। ਫੜ ਆਲਾ ਮਾਈਕ
ਦੋ ਦੋ ਮਾਈਕ ਦੇ ਦਿਓ ਮੇਰੇ ਮੂੰਹ ਤੇ।
ਹੈਗਾ ਜੀ ਵਧੀਆ। ਹਾਂ ਹੈਗਾ ਜੀ।
ਤੇਰੇ ਮੂੰਹ 'ਚ, ਇਹਦੇ ਮੂੰਹ 'ਚ ਮਾਈਕ ਦੇ ਬਾਈ।
ਨਾ ਨਾ ਨਾ।
ਨਾ ਤੂੰ ਐ ਦੱਸ ਤੇ ਅੱਛਾ ਤੇਰੀ ਸਿਹਤ ਦਾ ਰਾਜ, ਇਹ ਪੰਜੀਰੀ ਹੈ ਕਾਦੀ? ਇਹ ਇਕੱਲੇ ਆਟੇ ਦੀ ਹੈ ਕਿ ਮੇਥੀ ਵਾਲੀ ਪੰਜੀਰੀ ਹੈ ਕੀ?
ਇਹ ਪੰਜੀਰੀ ਤਾਂ ਮੇਰਾ ਦਿਓਰ ਬਣਾ ਕੇ ਲੈ ਕੇ ਆਇਆ, ਦਿਓਰ ਨੂੰ ਪੁੱਛ।
ਹੂੰ
ਓਕੇ, ਵਾਓ, ਤੇਰਾ ਦਿਓਰ।
ਜੋ ਵੀ ਆ ਬਾਈ ਟੇਸਟੀ ਆ।
ਹੂੰ ਆ ਬੈਠਾ ਇਹਦਾ ਘਰ ਵਾਲਾ।
ਅੱਛਾ ਇਹ ਅੱਛਾ ਅੱਛਾ ਬਾਵੇ ਦੀ ਪੰਜੀਰੀ ਹੈ ਇਹ।
ਆ ਬਾਬੇ ਦੀ ਨਹੀਂ ਹੈਗੀ।
ਬਾਈ ਅੱਜ ਕੱਲ ਟਾਈਮ ਮਾੜਾ ਆ ਗਿਆ
ਅੱਛਾ, ਬਾਵਾ ਬਾਵਾ ਵਿਚਾਰਾ ਪੰਜੀਰੀ ਕਨੀ ਐ ਦੇਖ ਰਿਹਾ ਵੀ ਇਹ ਖਾਲੀ ਹੋਈ, ਇਹ ਖਾ ਗਈ।
ਬਾਈ, ਟਾਈਮ ਮਾੜਾ ਆ ਗਿਆ, ਟਾਈਮ ਮਾੜਾ ਆ ਗਿਆ।
ਨਾ ਨਾ, ਇਹ ਜੀ ਕੋਈ ਗੱਲ ਨਹੀਂ ਬਾਈ।
ਘਰ ਵਾਲੇ ਨੂੰ ਛੱਡ ਕੇ ਭਾਬੀ ਨੂੰ ਪੰਜੀਰੀ ਹੈ ਪੂਰਾ ਫੜਾ ਦੀ।
ਬਾਬੇ ਨੂੰ ਬਾਬੇ ਨੂੰ ਪਤਾ ਇੱਕ।
ਨਹੀਂ ਇੱਕ ਮਿੰਟ, ਇਹਨੂੰ ਖੋਲੀ ਖੋਲੀ ਖੋਲੀ। ਮੈਂ ਭਰਜਾਈ ਨੂੰ ਬੇਨਤੀ ਕਰਨਾ ਚਾਹੁੰਦਾ, ਬਾਵੇ ਦੀ ਪੰਜੀਰੀ ਬੰਦ ਕਰੀ ਜਾਵੇ। ਬਾਵਾ ਬਾਹਰ ਜਾ ਕੇ ਪੰਜੀਰੀ ਖਵਾਉਂਦਾ ਹੋਰ ਨੂੰ, ਆਪ ਭੁੱਖਾ ਰਹਿੰਦਾ, ਉਹ ਭੇਜਦੀ ਆ ਤੇਰੇ ਵਾਸਤੇ।
ਹਾਂ ਹਾਂ ਨਾ ਬਾਈ ਕਾਹਨੂੰ ਬਾਈ, ਇਹ ਨਹੀਂ ਕਹਿੰਦਾ, ਅਸੀਂ ਆਪ ਹੀ ਅਸੀਂ
ਨਹੀਂ ਨਹੀਂ ਮੇਰੀ ਗੱਲ ਸੁਣੋ, ਬਾਬਾ ਪਤਾ ਇਹਨੂੰ ਅਰੇ ਚੁੱਪ ਹੀ ਨਹੀਂ ਕਰਦੀ ਹੈਗੀ ਇਹ ਤਾਂ
ਆ ਫੜ, ਉਹ ਮਾਈਕ
ਆਪ
ਸੁੱਡਲ ਜੀ।
ਲੈ ਲੈ ਮਾਈਕ।
ਅਸੀਂ ਆਪ ਹੀ ਭੁੱਖੜਾ ਸੀ, ਆਪ ਹੀ ਗੋਲੀ ਵਿਚਾਰੇ ਤੋਂ।
ਬਈ ਮੇਰੀ ਗੱਲ ਸੁਣ, ਮੈਂ ਨਹੀਂ ਹੈਗੀ ਭੁੱਖੜ ਪਹਿਲੀ ਗੱਲ ਤਾਂ।
ਤੂੰ ਹੈਗੀ ਐ, ਤੂੰ ਵੀ ਖਾਧੀ ਐ।
ਇਹਨੂੰ ਇਹਨੇ ਟਿਫਨ ਤਾਂ ਨਹੀਂ ਫੜਾਇਆ ਆਪਦੀ ਘਰ ਵਾਲੀ ਨੇ, ਇਹਨੂੰ ਪਤਾ ਜੇ ਇਹਦੇ ਕੋਲ ਚਲਿਆ ਗਿਆ ਖਾਲੀ ਮੁੜਨਾ ਨਹੀਂ।
ਹਾਂ,
ਮੇਰੀ ਇੰਨੀ ਕੁ ਢਿੱਡੀ ਐ, ਇਹਨੂੰ ਪਤਾ ਵੀ ਥੋੜੇ ਜਿਹੇ ਖਾਊਗੀ ਮੁੜ ਕੇ ਫੜਾ ਦੂਗੀ। ਹੁਣ ਇੱਧਰ ਚਲਿਆ ਗਿਆ ਡੱਬਾ, ਛੇਤੀ ਵਾਪਸ ਨਹੀਂ ਆਉਣਾ ਹੈਗਾ। ਇਹ ਖੁਦ ਵੀ ਵਿਚਾਰਾ ਥੋੜਾ ਜਿਹਾ ਖਾਂਦਾ।
ਹੂੰ ਮੈਂ ਖਾਲੀ ਹੋ ਕੇ ਆਓ।
ਨਹੀਂ ਡੱਬੇ 'ਚ ਰਹੀ ਕੁਛ ਨਹੀਂ ਮੈਡਮ ਜੀ, ਜਦੋਂ ਸੁੱਟ ਲਵੇ ਆਇਆ ਸੀ ਉਦੋਂ ਡੱਬੇ 'ਚ ਖਾਸਾ ਕੁਛ ਸੀਗਾ।
ਹਾਂ ਕਾਫੀ ਸੀ,
ਨਾ
ਉਦੋਂ ਬਾਵੇ ਬਾਵੇ ਡੱਬੇ 'ਚ ਕਿੰਨਾ ਕੁ ਸੀ ਜਦੋਂ ਇਹਦੇ ਲਵੇ ਗਿਆ ਸੀਗਾ?
ਛੇ ਤਾਂ। ਇਹ ਡੱਬਾ ਵੀਰੇ ਪੌਣਾ ਡੱਬਾ ਸੀਗਾ।
ਜਦੋਂ ਇਹਦੇ ਲਵੇ ਗਿਆ ਸੀ।
ਹਾਂ,
ਹੂੰ ਮੇਰੇ
ਅੱਛਾ,
ਤੇ ਆਹ ਦੇ ਹੁਣ ਸਾਡੇ ਸਾਹਮਣੇ ਥੋੜੀ ਰਹਿ ਗਿਆ।
ਲਵੇ
ਹੁਣ ਥੋੜੀ ਰਹਿ।
ਤੇ
ਅੱਛਾ,
ਬਾਬੇ ਵੀ ਇਕੱਲੇ ਨੇ, ਉਹ ਵੀ ਨਾਲ ਸੀ।
ਉਹ ਵੀ ਨਾਲ ਸੀ, ਉਹ ਛੇ ਰੋਟੀਆਂ ਖਾ ਗਈ, ਦੋ ਬਾਟੀਆਂ ਖਾ ਗਈ ਦਾਲ ਦੀਆਂ, ਡੇਢ ਗਲਾਸ ਚਾਹ ਦਾ, ਇੱਕ ਗਲਾਸ ਪੀ ਗਈ ਪਾਣੀ ਦਾ।
ਹਾਂ
ਆ ਚੱਲ ਰਿਹਾ ਚਮਚੇ ਨਾਲ ਦੇਖ ਸਵਾਲ ਕਿਵੇਂ ਚੱਲ ਰਿਹਾ ਅੰਦਰ।
ਚਮਚੇ ਨਾਲ ਜੀ ਚੂਰੋ ਚੂਰ।
ਬਈ ਸਵਾਦ ਆ, ਭੁੱਖ ਵੀ ਗਈ ਹੋਣੀ
ਐ ਨਹੀਂ ਹੈਗਾ ਵੀ ਕੱਪੜੇ ਮਤਲਬ ਕੀ ਆ, ਕੋਟ ਪਾਇਆ
ਇੱਕ ਚੀਜ਼
ਜਿਹੜੀ
ਚੰਗੀ ਤਰ੍ਹਾਂ ਲਾ ਦੇ।
ਹੋਰ, ਇੱਕ ਚੀਜ਼ ਮੈਨੂੰ ਐ ਦੱਸੋ ਬਾਵੇ, ਇੱਕ ਇਹਨੂੰ ਵੀ ਪੁੱਛਦੇ ਆ, ਮੈਨੂੰ ਐ ਦੱਸ, ਕਈ ਸਾਨੂੰ ਕਹਿੰਦੇ ਕਹਿੰਦੇ ਸ਼ੂਟ ਤੇ ਰੋਟੀ ਨਹੀਂ ਦਿੰਦੇ, ਤੁਸੀਂ ਅੱਜ ਭੁੱਖੇ ਮਰਦੇ ਹੋ ਜਿੱਦੇ ਸਾਡੇ ਸ਼ੂਟ ਤੇ ਆਉਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਮਰਦੀ ਕੋਈ ਵੀ ਨਹੀਂ ਮਰਦਾ
ਮਮਤਾ ਮਰਦੀ ਆ ਤੂੰ ਭੁੱਖੀ?
ਦੱਸੋ ਬਈ।
ਬਾਵੇ ਤੂੰ ਭੁੱਖਾ ਮਰਦਾ ਜਿੱਦੇ ਸ਼ੂਟ ਹੈ?
ਨਾ ਨਾ ਵੀਰੇ, ਓਕੇ ਜਮਾ ਓਕੇ ਹੁੰਦਾ, ਡਨ ਕੰਮ ਜਾਨ।
ਡਨ ਹੁੰਦਾ।
ਹਾਂ ਹਾਂ ਡਨ।
ਬਈ ਜਮਾ ਜਿਹੜੀ ਚੀਜ਼ ਕਹਿੰਦੇ ਆ ਉਹ ਲਿਆ ਕੇ ਦਿੰਦੇ ਆ ਵੀ ਅਸੀਂ ਆਹ ਖਾਣਾ। ਜ਼ਰੂਰੀ ਨਹੀਂ ਹੈਗਾ ਵੀ ਹਾਂ ਜੇ ਅਸੀਂ ਐ ਕਹਾਂਗੇ ਵੀ ਉਹ ਨਹੀਂ ਵੀ ਇੱਕੋ ਹੀ ਚੀਜ਼ ਆਊਗੀ ਨਾ, ਜੇ ਅਲੱਗ-ਅਲੱਗ ਸਾਰਿਆਂ ਨੂੰ ਪੁੱਛ ਕੇ ਜਾਂਦਾ ਵੀ ਭਾਈ ਤੁਸੀਂ ਕੀ ਖਾਣਾ, ਤੁਸੀਂ ਕੀ ਖਾਣਾ, ਉਹਦੇ ਪਸੰਦ ਦੀ ਚੀਜ਼ ਲੈ ਕੇ ਆਉਂਦੇ।
ਮਮਤਾ ਤੇਰਾ ਰਿਵਿਊ ਛੋਟਾ ਜੀ।
ਮੇਰਾ ਰਿਵਿਊ ਵੀ ਬਹੁਤ ਵਧੀਆ ਹੈ। ਅਵਲਨ ਤਾਂ ਰੋਟੀ ਪਾਣੀ ਆਪਾਂ ਲੈ ਕੇ ਆਉਂਦੇ ਹੁੰਦੇ ਹਾਂ, ਪਰ ਚਲੋ ਕਈ ਵਾਰੀ ਜੇ ਨਹੀਂ ਵੀ ਹੁੰਦਾ, ਮੈਂ ਤਾਂ ਰਾਤ ਨੂੰ ਫੋਨ ਕਰਦੀ ਵੀ ਸਵੇਰੇ ਮੈਂ ਰੋਟੀ ਲੈ ਕੇ ਆਉਂਗੀ, ਰੋਟੀ ਬਣਾ ਦੇ। ਭਾਬੀ ਵਿਚਾਰੀ ਨਾਲ ਦੀ ਨਾਲ ਬਣਾ ਕੇ ਰੱਖ ਦਿੰਦੀ ਆ।
ਹਾਂਜੀ
ਨਹੀਂ ਨਹੀਂ, ਬਹੁਤ ਵਧੀਆ ਬਾਈ, ਬਹੁਤ।
ਵਧੀਆ।
ਬਾਵੇ ਤੇਰਾ ਰਿਵਿਊ ਵੀਰੇ।
ਨਾ ਵੀਰੇ, ਸਭ ਕੁਝ ਖਾਣ ਨੂੰ ਮਿਲਦਾ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੋਕਾਂ ਦਾ ਤਾਂ ਜਿੰਨੇ ਮੂੰਹ ਉਨੀਆਂ ਗੱਲਾਂ ਵਾਲਾ ਕੰਮ ਹੋ ਜਾਂਦਾ ਹੁੰਦਾ ਹਨਾ।
ਹਾਂਜੀ ਅਸੀਂ ਪਹੁੰਚ ਗਏ ਸੀਗੇ, ਮੈਂ ਰੋਟੀ ਖਾਣ ਲੱਗੀ ਸੀਨ ਕਰਨੇ
ਕਈ ਨਾ ਉਰੇ ਸ਼ੂਟ ਤੇ ਆ ਕੇ
ਹਾਂ।
ਫਟਾਫਟ, ਤਾਂ ਕਰਕੇ ਕਾਹਲੀ ਸੀ,
ਕਈ ਆਈਆਂ ਆਈਆਂ ਜਨਾਨੀਆਂ ਨੇ
ਓਕੇ।
ਫੋਨ ਨਹੀਂ ਕੀਤਾ ਗਿਆ।
ਕਿਸੇ ਹੋਰ ਦੇ ਸ਼ੂਟ ਤੇ ਨਾਲ, ਤਾਂ ਸਾਡੇ ਸ਼ੂਟ ਤੇ ਉਰੇ ਸਪੈਸ਼ਲ ਪਤਾ ਕੀ ਕਹਿੰਦੇ ਨੇ, ਤੁਸੀਂ ਸਾਨੂੰ ਚਟਣੀ ਦੇ ਦਿਆ ਕਰੋ,
ਬਸ ਰੋਟੀ ਖਾਧੀ ਆ ਹਜੇ।
ਹਾਂ, ਠੀਕ ਹੈ,
ਚਟਣੀ ਸਾਡੀ ਜਿੰਦ ਜਾਨ ਹੈ। ਚਟਣੀ ਸਪੈਸ਼ਲ ਰਗੜ ਕੇ ਖਵਾਈ ਆ ਉਹਨਾਂ ਨੂੰ, ਪਰ
ਹੈਲੋ
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਮਾੜੇ ਹੋ ਗਏ।
ਹਾਂ,
ਨਾਲੇ ਹੋਰ ਦੇ ਸ਼ੂਟ ਤੇ ਜਾ ਕੇ ਵੀ ਚਟਣੀ ਖਾਂਦੀ, ਉਹਦੀ ਫੇਵਰਟ ਆ।
ਹੈਲੋ,
ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਐ ਨਹੀਂ ਕਰਨਾ ਚਾਹੀਦਾ, ਖਾ ਨਹੀਂ ਖਾ ਪੀ ਕੇ ਭੰਡਣਾ ਨਹੀਂ ਚਾਹੀਦਾ, ਇਹ ਗੱਲ
ਨਾਲੇ ਤੂੰ ਸਮ- ਨਾਲੇ ਤੂੰ ਸਮਝ ਗਿਆ ਕਿਹਨੂੰ ਕਹਿਣਾ ਚਾਹੁੰਦਾ ਮੈਂ।
ਮੈਂ ਹਾਂ
ਮਾੜੀ ਉਹਨਾਂ
ਹਮ ਸਮਝ ਗਏ।
ਬਾਵਾ ਭਾਬੀ
ਵਾਸਤੇ, ਠੀਕ ਹੈ। ਕਿਉਂਕਿ ਚੈਨਲ ਵਾਲਾ ਹੁੰਦਾ ਜਿਹੜਾ, ਹਰੇਕ ਬੰਦੇ ਨੂੰ ਇਹ ਹੁੰਦਾ ਵੀ ਸਾਡੇ ਆਰਟਿਸਟ ਆਏ ਨੇ, ਵੀ
ਮੈਂ ਜੱਗਰ ਜੇ ਉਹਨੂੰ ਕੋਈ
ਪੁੱਤਰੀ ਕਾਲੀ ਆ,
ਕੋਈ ਵੀ ਭੁੱਖਾ ਨਾ ਮਰੇ, ਹਰੇਕ ਨੂੰ ਹੀ ਹੁੰਦਾ ਯਾਰ ਇਹ ਚੀਜ਼ ਤਾਂ ਨਾ।
ਹਾਂ ਹਾਂ, ਜੇ ਦੋਸਤੋ ਤੁਸੀਂ ਸਮਝ ਗਏ ਕੋਈ ਗੱਲ ਨਹੀਂ, ਜੇ ਉਹਦਾ ਕੋਈ ਰਿਵਿਊ ਆਇਆ ਸਾਨੂੰ ਤਾਂ ਤੁਹਾਨੂੰ ਜੱਗਰ ਨਾਲ ਲੈ ਕੇ ਦੱਸਾਂਗੇ ਵੀ ਕੌਣ ਆ ਉਹ,
ਯਕੀਨ ਕਰ ਲੈ, ਮੈਨੂੰ ਫਟਾਫਟ ਰੋਟੀ ਖਾ ਕੇ ਮੈਂ ਕਿਹਾ ਚੱਲ ਤਿਆਰ ਹੋਣ ਲੱਗੀ ਫੋਨ ਲਾਉਂਗੀ। ਲੈ ਮੈਨੂੰ ਫੜਾ ਦੇ ਭੈਣੇ, thank you.
ਹਾਂ,
ਠੀਕ ਹੈ। ਕੱਲਾ ਸਪੈਸ਼ਲ ਚਟਨੀ ਰਗੜਾ ਵੀ ਚਟਣੀ ਰਗੜੋ ਮੇਰੇ ਤਾਂ ਪੁਦੀਨੇ ਦੀ, ਹਾਏ ਚਟਣੀ, ਹਾਏ ਚਟਣੀ, ਹਾਏ ਦੇਸੀ ਘਿਓ ਪਾ ਦਿਓ।
ਠੀਕ ਹੈ, ਠੀਕ ਹੈ।
ਸਵੇਰੇ ਆਲੂ ਵਾਲੇ ਪਰੌਂਠੇ ਲੈ ਕੇ ਜਾਂਦੇ ਸੀ ਬਾਈ, ਅੱਜ ਅਸੀਂ ਮਾੜੇ ਹੋ ਗਏ।
ਅੱਛਾ ਜੀ।
ਹੈਂ, ਆਲੂ ਵਾਲੇ ਪਰੌਂਠੇ ਉਹੀ ਜਿਹੜੇ ਚਟਣੀਆਂ ਖਾਂਦੇ ਸੀ।
ਕੌਣ ਲੈ ਕੇ ਜਾਂਦੇ ਸੈੱਲ ਵਾਲੇ ਪਰੌਂਠੇ? ਉਹ ਤਾਂ ਮੈਨੂੰ ਵੀ ਪਤਾ ਹੈ। ਹੁਣ ਕਿਹੜਾ ਚਟਣੀ, ਕਿਹੜੀਆਂ ਚਟਣੀਆਂ, ਕਿੱਥੇ ਚਟਣੀਆਂ ਮਿਲਦੀਆਂ, ਕੋਈ ਨਹੀਂ ਪੁੱਛਦਾ, ਅਗਲਾ ਰੋਟੀ ਮਸਾਂ ਪੁੱਛਦਾ।
ਨਹੀਂ, ਉਹ ਆਪਾਂ ਤੋਂ ਲੈ ਕੇ ਜਾਂਦੇ ਰਹੇ ਨੇ ਨਾ, ਆਪਾਂ ਆਪਦੀ ਗੱਲ ਕਰਦੇ ਹਾਂ।
ਆਪਾਂ ਤੋਂ ਤਾਂ ਲੈ ਕੇ ਜਾਂਦੇ ਸੀ।
ਆਪਾਂ ਆਪਦੀ ਗੱਲ ਕਰਦੇ ਹਾਂ ਮਤਲਬ।
ਚਲੋ ਕੋਈ ਨਹੀਂ, ਜਿਹੜਾ ਬੋਲਦਾ ਉਹਦਾ ਵੀ ਧੰਨਵਾਦ, ਨਹੀਂ
ਹੂੰ,
ਹਾਂ ਹਾਂ, ਬਸ
ਬੋਲਦਾ ਉਹਨਾਂ ਦਾ ਵੀ ਧੰਨਵਾਦ। ਉਹ ਰੱਬ ਦੇਖਦਾ ਆਪ
ਬਿਲਕੁਲ ਜੀ, ਬਿਲਕੁਲ।
ਯਾਰ ਆਪਾਂ ਤਾਂ ਹੀ ਕਹਿੰਦੇ ਵੀ ਨਾ ਬੋਲੋ ਕਾਹਦੇ ਪਿੱਛੇ, ਖਾ ਕੇ
ਕਿਹਨੇ ਕਿਸੇ ਦਾ ਮਾੜਾ ਕਰਿਆ।
ਹਾਂ, ਹਰਾਮ ਨਾ ਕਰੋ, ਬਸ ਬਸ।
ਹਰਾਮ ਨਾ ਕਰੋ ਬਾਵੇ, ਹਨਾ। ਮੈਂ ਕਹਿੰਦਾ ਜਿੱਥੇ
ਬਈ ਪਤਾ ਕੀ ਹੈ, ਆ ਹੁਣ ਜਨਰੇਸ਼ਨ, ਹੁਣ ਦੇ ਲੋਕ ਬਾਣੀ ਇਹੋ ਜਿਹੇ ਗਏ।
ਹੂੰ ਓਏ ਹੁਣ ਤੇ ਨਹੀਂ, ਉਹਦਾ ਪੁਰਾਣੀ ਆ, ਉਹਦਾ ਪੁਰਾਣੀ ਜਨਰੇਸ਼ਨ ਦੀ ਆ ਨਾ,
ਕਿਉਂ ਬਾਵੇ? ਉਹ ਤਾਂ ਚੱਲ ਹੈਗੀ ਹੈ ਸੰਨ ਸੰਤਾਲੀ ਦੀ ਆ।
ਮੈਂ ਮੈਂ ਸਮਝ ਗਈ ਥੋੜਾ ਥੋੜਾ ਜਿਹਾ, ਮੈਨੂੰ ਹਿੰਟ ਜਿਹਾ ਲੱਗਦਾ ਵੀ ਥੋੜਾ ਥੋੜਾ ਹੈਗਾ ਕੋਈ, ਹੁਣ ਮੈਂ
ਉਹਦਾ ਪੁਰਾ ਉਹਦਾ ਪੁਰਾਣੀ ਉਹਦਾ ਪੁਰਾਣੀ ਜਨਰੇਸ਼ਨ ਦੀ ਆ ਨਾ।
ਹਾਂ,
ਸਮਝ ਗਈ।
ਤੇਰੇ ਮਾਇਕ ਨਹੀਂ ਹੈਗਾ, ਤੈਨੂੰ ਸਮਝ ਨਹੀਂ, ਤੇਰੇ ਦੂਰੋਂ ਗੱਲ ਪਤਾ ਨਹੀਂ ਲੱਗਿਆ ਹੈਗਾ।
ਚਲ ਕੋਈ ਨਾ, ਮੈਂ ਕਹਿੰਦੀ ਆ ਮੈਨੂੰ ਥੋੜਾ ਜਿਹਾ ਹਿੰਟ ਮਿਲ ਗਿਆ, ਮੈਂ ਸਮਝ ਗਈ।
ਹੈਂਟ ਨਹੀਂ ਹੁੰਦਾ, ਹਿੰਟ ਹੁੰਦਾ।
ਮੈਨੂੰ ਪੂਰਾ ਹੀ ਹਿੰਟ ਮਿਲਿਆ ਹੋਇਆ, ਹਿੰਟ ਨਹੀਂ ਹੁੰਦਾ।
ਹਿੰਟ ਆ ਬਾਈ, ਮੈਂ ਹੈਗੀ ਅਨਪੜ੍ਹ ਜੀ, ਸਿੱਧੀ ਜੀ ਗੱਲ ਹੈ।
ਆ ਫੜ ਮੈਕ ਲਾ ਲੈ।
ਹਾਂ, ਮੇਰੀ ਬੇਇੱਜ਼ਤੀ ਕਰਦੇ ਰਹਿੰਦੇ ਨੇ।
ਪਹਿਲਾਂ ਚੀਫ ਵਾਲੇ ਨੂੰ ਚੀਫ ਵਾਲੇ ਕਹੀ ਗਈ।
ਚੀਪ
ਪਹਿਲਾਂ ਚੀਪ,
ਮੇਰੀ ਗੱਲ ਸੁਣ ਲੈ, ਇੱਧਰ ਸੁਣ, ਜਿਹੜੀ ਤਾਂ ਆਪਣੇ ਇੰਡੀਆ ਦੀ ਪੜ੍ਹਾਈ ਅੰਗਰੇਜ਼ੀ, ਉੱਥੇ ਤਾਂ ਹੋਗਾ ਹਿੰਟ,
ਚੀਪ ਫੜ ਕੇ। ਹਾਂ
ਹਾਂ,
ਹਾਂ,
ਜਿੱਥੇ ਇਹ ਪੜ੍ਹ ਕੇ ਜਾਂ ਯੂ ਐਸ ਏ ਚ ਉਹਦਾ ਤਾਂ ਹੈਂਟ,
ਉਹ ਤਾਂ ਹਿੰਟ।
ਐਂਡ
ਉੱਥੇ ਅੰਗਰੇਜ਼ੀ ਚਾਰ ਅੰਗਰੇਜ਼ੀ ਆ।
ਨਾ ਬਾਈ, ਮੈਂ ਮੇਰੀ ਬੇਇੱਜ਼ਤੀ ਤੂੰ ਵੀ ਕਰੀ ਜਾਂਦਾ ਨਾ ਮਗਰ ਲੱਗ ਕੇ।
ਯਾਰ ਕਮਾਲ ਦੀ ਗੱਲ ਹੈ, ਯੂ ਐਸ ਏ ਤੇਰੀ ਪੜ੍ਹਾਈ ਕਰਾਤੀ,
ਬੇਇੱਜ਼ਤੀ ਵੀ ਉਹਦੀ ਹੁੰਦੀ ਜਿਹਦੀ ਇੱਜ਼ਤ ਹੁੰਦੀ ਹੈ ਤਾਂ ਖੁਸ਼ੀ ਸੀ ਵੀ ਤੇਰੀ ਇੱਜ਼ਤ ਹੈ।
ਹਰ
ਚੱਲ ਸ਼ੁਕਰ ਆ,
ਯੂ ਐਸ ਏ ਤੇਰੀ ਪੜ੍ਹਾਈ ਕਰਾਤੀ, ਉਹ ਤੋਂ ਹੈਂਟ ਬਣਾਤਾ, ਤੂੰ ਕਮਾਲ ਕਰਦੀ ਆ।
ਔਰ ਯੂਨਾਈਟਿਡ ਕਿੰਗ ਕੰਟਰੀ ਆ
ਮੈਂ ਤਾਂ ਕਦੇ
ਪਰਾਂਠੇ ਨੂੰ
ਉਹ।
ਯੂ ਐਸ ਦੇਖਿਆ ਹੀ ਨਹੀਂ।
ਪਰਾਂਠਾ, ਪਰਾਂਠਾ।
ਨਹੀਂ, ਕੀ ਪਤਾ ਰੱਬ ਲਈ ਜਾਵੇ ਯੂ ਐਸ ਏ,
ਕਿੱਥੇ? ਅੱਛਾ
ਨਹੀਂ, ਹੁਣ ਨਹੀਂ,
ਹੋਰ ਕੀ ਪਤਾ।
ਹਾਏ ਹਾਏ, ਫਿਰ ਅਸੀਂ
ਹੁਣ ਤਾਂ ਟਾਈਮ ਲੰਘ ਗਿਆ, ਹੁਣ ਨਹੀਂ, ਹੁਣ ਤਾਂ ਮੁਸ਼ਕਲ ਹੈ।
ਹਾਏ ਲੈ, ਇਹ ਨਾ ਤੂੰ ਕਹਿ ਬਈ।
ਨਾ ਨਾ, ਮਤਲਬ ਹੀ ਨਹੀਂ,
ਲੈ, ਕਈ ਵਾਰ ਬੁੱਢੀ ਉਮਰ ਵੀ ਸ਼ੌਕ ਪੂਰੇ ਹੋ ਜਾਂਦੇ ਨੇ, ਕਿਉਂ ਬਈ?
ਨਾ ਤੂੰ ਹੁਣ ਬੁੱਢੀ ਹੋ ਗਈ ਵੀ ਤੇਰੇ ਸ਼ੌਂਕ ਪੂਰੇ ਹੋਣ।
ਨਹੀਂ ਹੁੰਦੇ ਵੀਰੇ।
ਹੋਰ
ਮੰਨਦੀ ਆ ਹੁਣ ਇਹ।
ਲੈ,
ਐਨਕਾਂ ਤਾਂ ਅੱਡੇ ਲਾਈਆਂ ਨੇ ਹਜੇ ਵੀ
ਅਗਲੀ
ਹੁਣ ਸੁੱਖ ਨਾਲ ਅਠਾਈ
ਤੈਂ।
ਵਾਰ ਦੋਸਤੋ ਸੋਨੂੰ ਆਹ ਕੁੜੀ ਬੁੜੀ ਦੇ ਰੋਲ 'ਚ ਮਿਲੂ ਸਾਡੇ।
ਸਾਲ ਦੀ ਹੋ ਗਈ। ਨਾ ਬਈ, ਐ ਨਾ ਕਹਿ,
ਨਾ ਤੈਨੇ ਆਪ ਤਾਂ ਕਿਹਾ, ਕਹਿੰਦੀ ਮੈਂ ਬੁੜੀ ਹੋ ਗਈ।
ਨਹੀਂ, ਕਹਿੰਦਾ ਬੁੜੀ ਹੋ ਗਈ।
ਉਹ ਤਾਂ ਫਿਰ ਮੈਂ ਊਂ ਕਹਿਣ ਚ ਆ ਜਾਂਦਾ। ਚੱਲ ਸੁੱਖ
ਜਦੋਂ ਯਾਰ ਆਹ ਕਰ ਸਕਦੇ ਆ ਬੁੜੀ ਦਾ ਰੋਲ, ਤੂੰ ਨਹੀਂ ਕਰ ਸਕਦੀ ਯਾਰ।
ਤੂੰ ਨਹੀਂ ਕਰ।
ਨਾਲ ਅਠਾਈ ਸਾਲ ਦੀ ਹੋ ਗਈ ਮੈਂ, ਬੁੜੀ ਹੋ ਗਈ। ਆ ਖੋਲੀ ਹੈ
ਫਿਰ ਆਹ ਤਾਂ ਤੇਰੇ ਨਾਲ ਛੋਟੀ ਆ ਨਾ, ਆਹ ਤਾਂ ਕੁੜੀ ਵੀਹ ਬਾਈ ਸਾਲ ਦੀ ਕੁੜੀ ਨੇ ਵਿਚਾਰੀ ਨੇ ਬੁੜੀ ਦਾ ਰੋਲ ਕਰਕੇ ਵਰਲਡ ਰਿਕਾਰਡ ਬਣਾਤਾ, ਤੂੰ ਨਹੀਂ ਕਰ ਸਕਦੀ ਅਠਾਈ ਸਾਲ ਦੀ।
ਬਿਲਕੁਲ।
ਫਿਰ ਫੇਰ ਐਕਟਿੰਗ ਆ ਯਾਰ, ਗੋਡੇ ਤੇ ਐ
ਨਾ ਕਰ ਸਕਦੀ ਹਾਂ
ਖਾਏਗਾ ਨਹੀਂ
ਪਵਾ ਕੇ
ਬਾਬੇ ਭਾਈ, ਝਾਕ ਨਾ ਖਾ ਲੈਣੀ ਨਹੀਂ ਬਚਣੀ।
ਛੱਡਣੀ
ਖਾਓ ਖਾਓ ਬਾਈ, ਕੋਈ ਚੱਕਰ ਨਹੀਂ, ਖਾਓ।
ਬਾਈ ਕੱਲੇ ਆਹੋ ਦਾਖਾਂ ਚੱਕ ਚੱਕ ਖਾ ਰਹੀ ਐ,
ਆਹ ਗੱਲ ਗਲਤ ਆ ਬਈ, ਰਲਿਆ ਮਿਲਿਆ ਖਾਓ। ਹਾਂ, ਅਸੀਂ ਡੰਗਰਾਂ ਕੋਈ।
ਕਰ
ਆਹ ਦੇ ਕੱਲੀਆਂ ਦਾਖਾਂ ਖਾ ਗਈ
ਯਾਰ, ਆਪਣੀ
ਹਾਂ, ਆਪਦੇ ਆਪ ਹੀ ਕਹਿਤਾ।
ਬਾਈ ਸਾਰੀਆਂ।
ਤਾਰੀਫ ਆਪ ਨਹੀਂ ਕਰੀਦੀ ਹੁੰਦੀ ਆਪਣੇ ਮੂੰਹੋਂ।
ਹਾਂ, ਆਪ ਹੀ ਕਹਤਾ।
ਹੋਰ ਕੀ ਆ, ਲੋਕਾਂ ਨੂੰ ਥੋੜੀ ਦੱਸਣਾ ਆਪਾਂ ਵੀ ਡੰਗਰ ਆ।
ਚਲੋ ਬਈ, ਬਾਵੇ ਦੀ ਵਾਈਫ ਨੂੰ thank you ਜਿਹੜੇ ਸਾਡੇ ਵਾਸਤੇ ਪੰਜੀਰੀ ਭੇਜੀ ਭੇਜੀ ਤਾਂ ਬਾਵੇ ਵਾਸਤੇ।
ਤੇਰੇ ਵਾਸਤੇ ਨਹੀਂ ਭੇਜੀ ਉਹਨੇ, ਆਪਣੇ ਘਰ ਵਾਲੇ ਵਾਸਤੇ ਭੇਜੀ। ਉਹ ਵਿਚਾਰਾ ਦੇਖੀ ਜਾਂਦਾ ਬੈਠਾ,
ਚਲ ਹੁਣ ਤਾਂ ਮੈਂ ਖਾ ਰਹੀ ਹਾਂ।
ਯਾਰ, ਘੱਟੋ ਘੱਟ ਟੇਸਟ ਨੂੰ ਦਿਖਾ ਦਿਓ ਯਾਰ ਬੰਦੇ ਨੂੰ।
ਚੱਲ ਕੋਈ ਨਹੀਂ, ਖਾਓ ਖਾਓ, ਰਲ ਮਿਲ ਕੇ ਖਾਣੀ ਚਾਹੀਦੀ ਹੈ ਬਾਈ, ਕੋਈ ਗੱਲ ਨਹੀਂ, ਰਲ ਮਿਲ ਕੇ ਖਾਓ, ਕੋਈ ਚੱਕਰ ਨਹੀਂ
ਹੂੰ ਹਾਂ,
ਵਿਚਾਰਾ
ਬਾਬੇ ਦੋ ਡੱਬੇ ਲਿਆ ਕਰ।
ਹੈ ਬਾਈ। ਹਾਂ, ਐਂ ਕਰਿਆ ਕਰੂੰ ਬਾਈ ਮੈਂ।
ਵਿਚਾਰਾ ਦੇਖੀ ਜਾਂਦਾ ਛੱਡਣ ਨਹੀਂ।
ਅਗਲੀ ਵਾਰੀ ਮੈਂ ਗੁਰੀ ਬਾਈ ਨੂੰ ਰਿਕੁਐਸਟ ਕਰੂੰਗੀ ਕਿ ਐਵੇਂ ਦੀ ਪੰਜੀਰੀ ਬਣਾ ਕੇ ਸਾਨੂੰ ਗਿਫਟ ਦਿੱਤੀ ਜਾਵੇ ਲੋਹੜੀ ਤੇ। ਲੋਹੜੀ ਤੇ ਲੋਹੜੀ ਆਊਗੀ ਨਾ,
ਲੋਹੜੀ ਤੇ ਖਬਰਾਂ ਕਿੱਥੇ ਹੋਏਗੀ ਤੂੰ?
ਇੱਥੇ ਹੀ ਆਵਾਂਗੇ ਛੱਤ ਤੇ, ਕਿਉਂ ਨਹੀਂ ਆਉਂਗੀ?
ਹੋਰ
ਕੀ ਕਹਿ ਛੱਡੀ ਤੇ ਭਾਊ।
ਗਲਤ ਕਿੱਥੇ ਕੁਛ? ਮੈਂ ਤਾਂ
ਇਹ ਕੀ ਕਹਿ ਛੱਡੇ ਬਾਬੂ ਤੈਨੇ?
ਮੈਂ ਉਹ ਕਿਹਾ ਵੀ ਲੋਹੜੀ ਤੇ ਖਬਰਾਂ ਆਪਾਂ ਕਿੱਥੇ ਆਵਾਂਗੇ।
ਇੱਥੇ ਹੀ ਆਵਾਂਗੇ।
ਨਹੀਂ ਕੋਈ ਨਹੀਂ, ਉਰੀ ਹੋਵਾਂਗੇ।
ਆਪਾਂ ਨਹੀਂ ਕਿਹਾ ਨਾ, ਤੂੰ ਕਿਹਾ।
ਹਾਂ, ਤੂੰ ਕਿਹਾ ਨਾ ਨਾ ਤੂੰ ਕਿਹਾ।
ਤੂੰ ਕਹਤਾ ਫਿਰ ਗਲਤ ਹੋ ਗਿਆ, ਗਲਤ ਹੋ ਗਿਆ, ਗਲਤ ਹੋ ਗਿਆ।
ਨਾ ਨਾ, ਗੱਲ ਤਾਂ ਕਰਨ ਹੋਇਆ।
ਨਹੀਂ, ਗਲਤ ਨਹੀਂ ਹੋਇਆ, ਸਹੀ ਹੋਇਆ,
ਹਾਂ ਸਹੀ ਹੈ, ਸਹੀ ਹੈ, ਓਕੇ ਆ।
ਹੂੰ, ਇੱਥੇ ਆਵਾਂਗੇ।
ਸਹੀ ਹੋਇਆ। ਇਹ ਕਦੇ ਗਲਤ ਕਹਿ ਸਕਦੀ ਹੈ ਯਾਰ, ਹੈਂ?
ਹਾਂ ਠੀਕ ਹੈ ਸਾਥੀਓ, ਇਜਾਜ਼ਤ ਦਿਓ ਸਾਨੂੰ ਸ਼ੂਟ ਸਟਾਰਟ
ਹੂੰ
ਹਾਂ, ਇਹਨਾਂ ਨੂੰ ਪੰਜੀਰੀ ਪੰਜੂਰੀ ਖਾ ਲੈਣ ਦੋ।
ਕਰਨ ਦੀ। ਹਾਂ ਖਾ ਲੈਣ ਦਿਓ।
ਹੋਰ ਹਲੇ ਅਸੀਂ ਥੋੜਾ ਜਿਹਾ ਐਮਬੈਰਸ ਫੀਲ ਕਰ ਰਹੇ ਹਾਂ ਕਿਉਂਕਿ ਕੈਮਰਾ ਲੱਗਿਆ ਹੋਇਆ, ਆਫ ਦੇ ਕੈਮਰਾ ਫਿਰ ਅਸੀਂ
ਹੂੰ ਫਿਰ ਬਾਅਦ ਚੋਂ ਅਸੀਂ ਪਕਾਈ ਮਾਰਾਂਗੇ।
ਕੈਮਰੇ ਤੋਂ ਬਾਅਦ ਦੋਸਤੋ ਆ ਖਾਲੀ ਵੀ ਤਾਂ ਕਰਨਾ, ਥੋੜਾ ਜਿਹਾ ਰਹਿ ਗਿਆ ਹੁੰਦਾ ਹਨਾ,
ਹੁਣ
ਹਾਂ, ਥੋੜਾ ਜਿਹਾ ਰਹਿ ਗਿਆ।
ਥੋੜਾ ਜਿਹਾ
ਤਾਂ ਨਿਬੇੜ ਤਾਂ ਨਿਬੇੜਦਾ
ਹੂੰ ਹੂੰ
ਨਵੇੜ ਤਾਂ।
ਚੱਕਤਾ। ਇਹ ਕੁੜੀ ਹੈਪੀ ਬੜਵਰ,
ਹਾਂ,
ਹਾਂ, ਹੈਪੀ ਬੜੇ।
ਹੈਪੀ ਬੜਵਰ ਆਈ।
ਹੈਪੀ ਬੜਬਰ ਨਾਂ ਚੱਲਦਾ ਹੈ ਕੁੜੀ ਦਾ,
ਹੂੰ
ਹਾਂ
ਠੀਕ ਹੈ ਵੀਰੇ।
ਹੂੰ
ਹੁਣ ਅਸੀਂ ਹੌਲੀ ਹੌਲੀ ਟੂਰਨਾਮੈਂਟਾਂ ਦੇ ਵੀ ਇਹਦਾ ਨਾਂ ਬੁਲਾਇਆ ਕਰਾਂਗੇ,
ਹੈਪੀ ਬੜਵਰ।
ਇੱਕ ਗੱਲ ਹੋਰ ਆ,
ਹੈਪੀ ਬੜਬਰ।
ਹਾਂ
ਮੈਂ ਘਰੇ ਚਾਹ ਨਹੀਂ ਪੀਂਦੀ, ਭਾਵੇਂ ਮੇਰੇ ਘਰੇ ਫੋਨ ਕਰਕੇ ਪੁੱਛ ਲਓ, ਪਰ ਇੱਥੇ ਆ ਕੇ ਮੈਂ ਚਾਹ ਪੀਂਦੀ ਹਾਂ,
ਹਾਂ, ਕਾਹਤੋਂ ਪੀਣੀ ਆ? ਕੋਈ ਰੀਜ਼ਨ?
ਵੀ ਫ੍ਰੀ ਮਿਲ ਰਹੀ ਹੈ, ਮੁਫਤ ਮਿਲ
ਵਧੀਆ ਲੱਗਦੀ ਆ।
ਹਾਂ
ਰਹੀ ਹੈ।
ਮੈਂ ਮੇਰੀ ਗੱਲ ਸੁਣੀ, ਘਰੇ ਕਿਹੜਾ ਮੇਰੇ ਤੋਂ ਪੈਸੇ ਨਹੀਂ ਪੀਂਦੇ ਨੇ ਚਾਹ।
ਚੱਲ ਫਿਰ ਲੱਗਣੇ ਤਾਂ ਹੈਗੇ ਆ, ਖੰਡ ਚਾਹ ਤਾਂ ਆਊਗੀ।
ਕਿਉਂ ਆਉਂਦੀ ਆ? ਸਾਡੇ ਤੋਂ ਚਾਹ ਵਾਧੂ ਬਣਦੀ ਆ,
ਲੈ ਜਾ, ਪੀਂਦਾ ਹੀ ਨਹੀਂ ਕੋਈ, ਫਿਰ ਬਣਦੀ ਕਿਹਦੇ ਵਾਸਤੇ ਬਈ?
ਚੱਲ ਕੋਈ ਗੱਲ ਨੀ,
ਦੇਖੋ ਫਸ ਗਈ ਨਾ, ਦੇਖੋ ਜੀ ਫਸ ਗਈ, ਫਸ ਗਈ, ਫਸ ਗਈ।
ਬਣਦੀ ਆ। ਹੁਣ ਤੇਰੇ ਮੇਰੇ ਵਰਗਾ ਭਾਈ ਆ ਗਿਆ, ਨਹੀਂ ਬਈ ਹੁਣ ਤੈਨੂੰ ਪਤਾ ਪਿੰਡ ਵਾਲਿਆਂ ਦੇ ਹਨਾ, ਕੋਈ ਤੇਰੇ ਮੇਰੇ ਵਰਗਾ ਭਾਈ ਆ ਗਿਆ, ਧਰ ਲਓ ਬਈ ਚਾਹ, ਧਰ ਲਓ ਬਈ ਚਾਹ, ਹੀ ਹੁੰਦਾ ਪਿੰਡਾਂ 'ਚ।
ਹੂੰ
ਉਦੋਂ ਤੂੰ ਨਹੀਂ ਘਰੇ ਹੁੰਦੀ, ਤੂੰ ਤਾਂ ਸ਼ੂਟ ਤੇ ਹੁੰਨੀ ਆ।
ਫਿਰ ਸਭ ਮੈਂ ਜਿੱਦਾਂ ਮੈਂ ਘਰੇ ਹੁੰਨੀ ਉਦੋਂ ਤਾਂ ਉਨੀ ਉਦੋਂ ਵੀ ਨਹੀਂ ਪੀਂਦੀ ਮੈਂ ਤਾਂ।
ਉਦੋਂ ਤਾਂ ਫਿਰ ਕੀ ਫਾਇਦਾ ਹੀ ਨਹੀਂ ਹੈਗਾ ਜੇ ਤੂੰ ਆਪਦੇ ਜੋਗੀ ਥੋੜੀ ਬਣਾਉਂਦੀ ਹੋਏਂਗੀ, ਉਦੋਂ ਤਾਂ ਬੰਦਾ ਪੀ ਲੈਂਦਾ ਯਾਰ।
ਮੇਰਾ ਆਪਦੇ ਜੋਗੀ ਕਿਉਂ, ਜਿਵੇਂ ਕੋਈ ਆਇਆ ਗਿਆ ਉਹਦੇ ਵਾਸਤੇ ਤਾਂ ਬਣਾਉਂਗੀ।
ਫਿਰ ਅਗਲਾ ਕਹਿੰਦਾ ਇੱਕ ਕੱਪ ਬਚ ਗਿਆ, ਸ਼ਾਮ ਤੱਕ ਪਤਾ ਨਹੀਂ ਕਿੰਨੇ ਬਚ ਜਾਣਗੇ।
ਹਾਂ ਲੈ, ਬਚ ਬਚਣ ਨਹੀਂ ਦਿੰਦੇ ਸਾਡੇ, ਥੋੜੇ ਚਾਹ ਪੀਂਦੇ ਬਹੁਤ ਨੇ ਮੇਰੇ ਤੋਂ ਬਿਨਾਂ।
ਓ ਹੋ ਹੋ ਹੋ, ਚੱਲ ਬੱਸ ਕਰ ਯਾਰ,
ਉਹ ਤਾਂ ਅੱਖਾਂ ਘੂਰ ਲਈ।
ਖੜ ਜਾ ਯਾਰ, ਖਾ ਲੈਂਦੇ ਉਹੀ ਆਪ ਤਾਂ ਸਾਰੀ ਡੱਫ ਗਈ, ਮੈਂ ਹੁਣ ਮਾੜੀ
ਉਹ ਖਾ ਲੈਂਦਾ ਵਿਚਾਰਾ ਦੇਖੀ ਜਾਂਦਾ।
ਕੋਈ ਨਹੀਂ, ਕੋਈ ਨਹੀਂ, ਖਾਓ।
ਮਾੜੀ ਖਾ ਰਹੀ ਆ।
ਹੋਰ ਜੇ ਭਾਂਡੇ ਦਾ ਮੂੰਹ ਖੁੱਲਾ, ਕੁੱਤੇ ਨੂੰ
ਹਾਂ
ਪਹਿਲਾਂ ਖਾਣਾ ਪਾਉਣਾ ਸਿੱਖ ਲੈ, ਜੇ ਢਿੱਡ ਐ ਕਿਆ ਕਰਦੇ, ਜੇ ਘਰ ਬਗੈਰ ਢਿੱਡ ਤਾਂ ਆਪਦਾ ਐ ਕਿਆ ਕਰ।
ਸ਼ਰਮ ਚਾਹੀਦੀ ਆ।
ਨਹੀਂ, ਇਹ ਐਂ ਕਹਿਣਾ ਚਾਹੁੰਦੀ ਸੀ, ਕਹਿੰਦੀ ਭਾਂਡੇ ਦਾ ਮੂੰਹ ਖੁੱਲਾ ਕੀ ਕੀ ਹੁੰਦਾ ਮਮਤਾ ਜੀ?
ਖੁੱਲਾ ਕੁੱਤੇ ਕੁੱਤੇ ਨੂੰ ਸ਼ਰਮ ਚਾਹੀਦੀ ਹੁੰਦੀ ਆ।
ਅੱਛਾ ਅੱਛਾ ਅੱਛਾ।
ਓ ਨਹੀਂ ਯਾਰ, ਚਲੋ ਕੋਈ ਨਹੀਂ,
ਆਹਾ ਕੁੱਤਾ,
ਇਹ ਮਤਲਬ ਕਿ ਮੈਂ ਕੁੱਤਾ ਆ? ਦੇਖ ਲਓ ਬਈ
ਨਾ ਤੈਨੂੰ ਕੌਣ ਕਹਿੰਦਾ? ਹੋ ਹੋ, ਤੈਨੂੰ ਕਿਹਨੇ ਕਿਹਾ? ਕੌਣ ਕਹਿੰਦਾ ਵੀ ਕੁੱਤੇ ਨੂੰ?
ਤੁਸੀਂ ਕਹਿ ਰਹੇ ਹੋ।
ਬਈ ਮੈਂ ਬਾਅਦ ਚੋਂ ਇਹਦੀ ਕੁੱਤੇ ਖਾਣੀ ਕਰਨੀ ਨੇ, ਮੈਨੂੰ ਕੁੱਤਾ ਗਿਆ।
ਮੈਂ ਕਦੋਂ ਕਿਹਾ? ਕੋਈ ਨਹੀਂ, ਆਫ ਕੈਮਰਾ ਕਵਾਂਗੇ, ਇੱਥੇ ਨਹੀਂ ਕਹਿਣਾ, ਫਿਰ ਅਗਲਾ ਕਹੂਗਾ ਵੀ ਲੜੀ
ਹਾਂ, ਇੱਥੇ ਕਹੂੰਗੀ।
ਚਲੋ ਉਹ ਸ਼ਬਦ ਕੱਟ ਦੋ, ਠੀਕ ਹੈ, ਕੱਟ ਦੇ ਬਸ, ਵਾਪਸ
ਉੱਥੇ ਆਪਾਂ
ਕੱਟਦਾ ਹੀ ਸ਼ਬਦ
ਲੈ ਲੈ ਸ਼ਬਦ, ਟੂੰ ਲੱਗ ਜੂਗੀ।
ਟੂੰ ਜੀ ਲਾ ਦਾਂਗੇ, ਟੂੰ।
ਆ ਟੋਇੰ ਟੋਇੰ ਜਾਂ ਪੁਆਇ।
ਅਰੇ ਉਹ ਡੱਬਾ ਚੱਕ ਕੇ ਲੈ ਗਈ, ਐਡੀ ਭੁੱਖੀ ਆ ਜਿਹਦਾ ਹੈ।
ਯਾਰ ਇਹ ਮੇਰਾ ਵਿਚਾਰਾ ਦਿਓਰ ਖਾਊਗਾ, ਤੂੰ ਤਾਂ ਝੁਲਸੀ ਜਾਨੀ, ਉਹ ਵਿਚਾਰਾ ਬੈਠਾ
ਹਾਂ
ਕੋਈ ਨਹੀਂ, ਖਾ ਲਓ ਖਾ ਲਓ, ਦੋ
ਦੇਖ। ਚੱਲ
ਹਾਂ,
ਚਮਚੀ ਰਹਿ ਗਏ ਹੁਣ ਤਾਂ। ਇਹ 'ਚ
ਬੱਸ ਕਰ ਲਾ।
ਆ ਹੁਣ ਕਹਿੰਦਾ ਇਹ ਤਾਂ ਰਹਿਣੀ ਦੋ।
ਤਾਂ ਮੈਂ ਕੀ ਖਾਊਂਗਾ,
ਚੱਲ ਵੀ ਫਿਰ ਮੈਂ ਚਾਹ ਲਿਆਉਂਦੀ ਇੱਕ ਗਲਾਸ ਹੋਰ ਤੇ ਮੈਂ ਪੰਜੀਰੀ ਖਾ ਲੈਂਦੀ।
ਇਹ 'ਚ ਹੁਣ ਮੈਂ ਕੀ ਖਾਊਂਗਾ?
ਤੋ ਅਬ ਬਲੌਗ ਕਾ ਕਰੋ ਐਂਡ, ਬਾਕੀ ਭਈ ਗੱਲਾਂ ਮਾਈਂਡ ਤੇ ਨਾ ਲਾਇਓ ਅਸੀਂ ਜੇ ਜੋ ਵੀ ਕੀਤੀਆਂ ਨੇ।
ਬਲੌਕ ਦਾ ਨਹੀਂ, ਬਲੌਗ ਦਾ।
ਵਲੌਗ ਬਈ ਇਹ ਥੋੜੀ ਜਿਹੀ ਹੋਰ ਹੋਰ
ਹੁਣ ਫਿਰ ਬਲੌਕ ਹੈਗੀ।
ਬਲੌਗ ਕਿਹਾ ਮੈਂ,
ਹੋਰ ਕੰਟਰੀ ਚ ਸਟੱਡੀ ਕਰਕੇ ਆਈ ਆ, ਯੂ ਐਸ ਏ ਵਾਲੀ
ਇਹ ਯੂ ਐਸ ਵਾਲੀ ਪੜ੍ਹਾਈ ਉਹੀ ਗੱਲ ਆ, ਕਹਿੰਦੇ ਥੋੜਾ ਜਿਹਾ
ਉਹ
ਪੜ੍ਹਾਈ ਆ।
ਵੱਖਰੀ ਚੱਲਦੇ ਨੇ।
ਫਿਰ ਪਤਾ ਕਿੰਨੇ ਬਲੌਗ ਤੋਂ ਕਰੋ ਐਂਡ। ਸੋ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ ਬਾਏ।
ਕੀ ਚਾਹੀਦਾ ਏ? ਉਹ ਕਹਿੰਦਾ ਹੁੰਦਾ
ਆ ਬਈ ਹੋਰ ਚੈਨਲ ਫੜ ਲੈਣੇ ਹੁਣ, ਬੰਦ ਹੀ ਕਰ ਦੇ ਤੂੰ, ਹੁਣ ਇਹਦਾ ਸਿਸਟਮ ਹਿੱਲ ਗਿਆ, ਰੇਂਜ ਤੋਂ ਬਾਹਰ ਹੋ ਗਈ ਹੁਣ।
ਮੈਂ ਕੱਲ ਸੁਣੀ ਉਹ ਵੀਡੀਓ।
ਚੱਲ
ਆਊਟ ਆਫ ਕੰਟਰੀ
ਬਾਏ।
ਲੈ ਦੋਸਤੋ ਦੋਸਤੋ ਇਹਨਾਂ ਨੂੰ ਖਾ ਲੈਣ ਦਿਓ ਪੰਜੀਰੀ, ਠੀਕ ਹੈ?
ਸਮਝਣ ਵਾਲੇ ਸਮਝ ਗਏ।
ਹੁਣ ਯਾਰ ਸਾਹਮਣੇ ਖਾਣੋਂ ਹਟ ਗਈਆਂ।
ਥੋੜੀ ਅਨਕੰਫਰਟੇਬਲ ਫੀਲ ਕਰ ਰਹੀ ਹਾਂ ਅੱਜ।
ਹੂੰ ਅਨਕੰਫਰਟੇਬਲ ਤਾਂ ਫੀਲ ਕਰ ਰਹੀ ਆ, ਮੇਰੇ ਤੋਂ ਡੱਬਾ ਲੈ ਕੇ ਹੁਣ ਆਪ ਖਾਊਗੀ।
ਹੋਰ ਲੈ ਖਾ ਲੈਣ ਦਿਓ ਦੋਸਤ। ਅੱਛਾ
ਤਾਂ ਹੀ ਤਾਂ ਫੜੀ ਬੈਠੀ ਮੈਂ ਕਿਹੜਾ ਮੁੱਕਰਦੀ ਆ, ਖਾਊਂਗੀ।
ਹਾਂ ਹਾਂ ਫੇਰ
ਉਹ ਤਾਂ ਲੱਗਿਆ ਵੀ ਦੀਂਦਾ ਬੰਦਾ ਕਿੰਨਾ ਕੁ ਖਾਂਦਾ ਹੈ।
ਬਾਬਾ ਵਿਚਾਰਾ ਐ ਦੇਖ ਰਿਹਾ ਵੀ ਇਹ ਕੁਛ ਬਣੂ ਕੁਛ।
ਹੋਰ ਵਿਚਾਰਾ ਇਹਨੇ ਤਾਂ ਇਹਨੇ ਤਾਂ ਬਿੱਲੀਆਂ ਨੂੰ ਦੁੱਧ ਦੀ ਰਾਖੀ ਬਿਠਾਤਾ, ਹੁਣ ਬਿੱਲੀਆਂ ਤਾਂ
ਬਚ ਜਾ ਇੰਨਾ ਕੀ ਥੋੜੀ ਬਚ ਜੇ।
ਹੁਣ ਨਹੀਂ ਬਚਦਾ।
ਚੱਟ ਗਈਆਂ, ਥੋੜਾ ਜਿਹਾ ਰਹਿ ਗਿਆ।
ਹਾਂ
ਚੱਲ ਕੋਈ ਵਿੱਚ ਭੋਰਾ ਜਿਹਾ ਦੇ ਦਿਓ, ਘਰੇ ਕਹਿਣ ਜੋਗਰ ਹੋ ਜਾਊਗਾ ਵੀ ਹਾਂ
ਲੈ ਹੁਣ ਆਪਾਂ ਚੱਟ
ਐ ਕਰੀ ਐ ਕਰੀ ਥੱਲੇ ਮਾੜਾ ਮਾੜਾ ਲਾ ਦੋ, ਚੱਟ ਲਈ
ਮੈਂ ਖਾ ਲਈ ਸੀ।
ਬਾਬੇ
ਹਾਂਜੀ ਹਾਂਜੀ
ਡੱਬਾ ਪੁੱਠਾ ਕਰਕੇ।
ਥੋੜਾ ਜਿਹਾ ਚਮਚਾ ਲਾ ਲਿਆ ਫਿਰ ਵਿੱਚ ਐ ਹੋ ਜਾਊਗਾ ਵੀ ਤਾਂ ਲਾ ਲਿਆ ਕਰੇ ਵੀਡੀਓ ਚ ਤਾਂ ਪਤਾ ਲੱਗ ਜੂ ਵੀ ਖਾਦਾ ਤੈਨੇ ਵੀ ਖਾਦਾ।
ਬਿਲਕੁਲ ਬਿਲਕੁਲ ਹਾਂ। ਲੈ ਮਾੜੀ ਮੈਨੂੰ ਪਰਾਂ ਹੀ ਹੱਥ ਮਾੜਾ ਜਿਹਾ।
ਨਹੀਂ ਰਹਿਣ ਦੇ,
ਐਂ ਤਾਂ ਹੋ ਜੂ ਵੀ ਭਰਜਾਈ ਗੁੱਸਾ ਕਰੂ ਵੀ ਤਾਂ ਜਮੀ ਨਹੀਂ ਖਾਦਾ।
ਹਾਂ ਲਓ ਓਕੇ ਆ।
ਚੱਲ ਬਸ ਖਾ ਲਿਆ, ਲੈ ਫੜਾ ਦੇ ਹੁਣ।
ਓ ਯਾਰ ਉਹ ਕੈਮਰੇ ਦੇਖ ਰਹੇ ਨੇ।
ਯਾਰ ਬੇਇੱਜ਼ਤੀ ਤਾਂ ਕਰਤੀ ਮੇਰੀ ਵੀਡੀਓ 'ਚ ਵੀ ਮੂੰਹ ਖੁੱਲਾ ਕੁੱਤਾ ਨੂੰ ਸ਼ਰਮ ਪਤਾ ਨਹੀਂ ਕੀ ਕਹਿੰਦੀ ਸੀ।
ਹਾਂ ਉਹ ਖਾ ਜਾ ਸਾਰੀ ਖਾ ਜਾ ਪੀ।
ਹਾਂ ਹਾਂ।
ਹਾਂ ਹਾਂ ਹੁਣ ਫੜਾ ਨਾ, ਮੇਰੀ ਬੇਇੱਜ਼ਤੀ ਵੀ ਕੀਤੀ ਆ ਬਲੌਗ 'ਚ।
ਜਦੋਂ ਜਦੋਂ ਤੈਨੂੰ ਕੁੱਤਾ ਕਹਿਤਾ ਫਿਰ ਤੂੰ ਖਾ ਜਾ ਸਾਰਾ।
ਹਾਂ ਉਹੀ ਤਾਂ ਗੱਲ ਹੈ।
ਖਾ ਜਾ ਖਾ ਜਾ ਖਾ ਜਾ, ਬਹੂ ਬਹੂ।
ਕੋਈ ਨਾ ਤੇਰੀ ਮਗਰੋਂ ਕੁੱਤੇ ਖਾਣੀ ਕਰੂ ਮੈਂ, ਸ਼ਰਮ ਮੰਨਦੀ ਆ ਵੀ ਚਲ ਕਾਹਨੂੰ ਕਾਹਨੂੰ ਆ ਉਹ।
ਮੇਰੀ ਗੱਲ ਸੁਣ, ਇਹ ਸਾਹਮਣੇ ਕਰ ਰਹੀ ਹੈ ਕੈਮਰੇ, ਤੂੰ ਚੋਰੀਆਂ ਕਰੇਂਗੀ, ਤੂੰ ਵੀ ਸਾਹਮਣੇ ਕਰਨਾ।
ਹਾਂ ਨਾ ਬਈ ਉਹ ਫਿਰ ਪਤਾ ਕੀ ਗੱਲ ਹੁੰਦੀ ਆ, ਫਿਰ ਇਹਦੇ ਤੇ ਮੇਰੇ 'ਚ ਫਰਕ ਕੀ ਰਹਿ ਜਾਊਗਾ
ਉਹ ਦੇਖੀ, ਉਹ ਦੇਖ।
ਹਾਂ, ਇੱਕ ਕੁੱਤੇ ਤੇ ਇੱਕ ਦੂਜੇ 'ਚ ਫਰਕ ਕੀ ਰਹਿ ਜੂ।
ਹਨਾ? ਹਾਂ ਹਾਂ ਨਹੀਂ ਤੇਰਾ ਮਤਲਬ ਕੀ ਹੈ? ਨਹੀਂ ਫਿਰ ਹੂੰ
ਚਲੋ ਦੋਸਤੋ, ਮਿਲਦੇ ਹਾਂ ਅਸੀਂ ਇਹਨਾਂ ਦੇ ਖਾਣ ਪੀਣ ਤੋਂ ਬਾਅਦ।
ਬਾਅਦ ਬਾਏ।